ਮਾਣੇ ਹਲਕੇ ਦੇ ਵਿੱਚ ਜਿਹੜੇ ਸਾਡੇ ਇਸ ਮਾਰਕੀਟ ਕਮੇਟੀ ਦੇ ਅੰਡਰ ਆਉਣ ਲੈਣੇ ਪਏ ਉਹਨਾਂ ਦੇ ਵਿੱਚ ਜਿਵੇਂ ਥ੍ਰੈਸ਼ਰ ਹਾਸ ਜਾਂ ਖੇਤ ਦੇ ਵਿੱਚ ਹੋਈ ਹਾਸਾ ਵਾਪਰ ਜਾਂਦਾ ਤਾਂ ਮਾਨ ਸਰਕਾਰ ਵੱਲੋਂ 3 ਲੱਖ ਰੁਪਈਆ ਜਿਹੜਾ ਪਰ ਵਿਅਕਤੀ ਜਿਹੜੇ ਦਾ ਕੋਈ ਐਕਸੀਡੈਂਟ ਹੋ ਗਿਆ ਬਜਾਰੇ ਨਾਲ ਕੋਈ ਘਟਨਾ ਵਾਪਰ ਗਈ ਉਹਨੂੰ ਦਿੱਤਾ ਜਾਂਦਾ ਉਹਨ ਜਿਵੇਂ ਜਾਗਰ ਸਿੰਘ ਸੀਗਾ ਉਹਦਾ ਇੱਕ ਗੂਠਾ ਜਿਹੜਾ ਉਹ ਵੱਢ ਗਿਆ ਸੀਗਾ ਉਹਨੂੰ 12000 ਰੁਪਈਆ ਜਿਹੜੇ ਰਾਜਵੀਰ ਪੌਰ ਆ ਉਹਦਾ ਪਤੀ ਆ ਜਿਹੜਾ ਸੰਦੀਪ ਸਿੰਘ ਉਹਨੂੰ 2 ਲੱਖ ਰੁਪਈਆ ਇਹ ਜਿਹੜਾ ਕੇਸ ਦੀ ਫੋਟੋ ਗੁੰਝਲਦਾਰ ਹੋਇਆ ਹੋਇਆ ਸੀਗਾ ਪਿਛਲੇ ਸਮੇਂ ਤੋਂ ਬਹੁਤ ਸਮਿਆਂ ਤੋਂ ਕਈ ਸਾਲਾਂ ਤੋਂ ਲਟਕ ਰਿਹਾ ਸੀਗਾ ਕਿਸ ਨੂੰ ਆ ਕੇ ਲਗਣ ਕਰਕੇ ਉਹਨਾਂ ਦੀ ਬੈਟ ਉਹਨੂੰ ਜਿਹੜਾ ਕੇਸ ਨੂੰ ਆ ਉਹਨੂੰ 3 ਲੱਖ ਰੁਪਈਆ ਇੱਕ ਉਹਦੀ ਬੱਚੀ ਹੈ 1.5 ਲੱਖ ਉਹਨੂੰ ਤੇ 1.5 ਲੱਖ ਵੀ ਮਾਤਾ ਨੂੰ ਉਹ ਅੱਜ ਉਹਨਾਂ ਨੂੰ ਚੈੱਕ ਦਿੱਤਾ ਗਿਆ ਇੱਕ ਪ੍ਰਵਾਸੀ ਜਿਹੜਾ ਸਾਡਾ ਭਰਾ ਇੱਕ ਟਰਾਲੀ ਲਾਹੁੰਦਾ ਟਰਾਲੀ ਦੇ ਵਿੱਚ ਆ ਗਿਆ ਸੀਗਾ ਉਹਦੀ ਡੈਥ ਹੋ ਗਈ ਸੀ ਮੰਡੀ ਦੇ ਵਿੱਚ ਉਹਦਾ ਜਿਹੜਾ ਕੇਸ ਹੈ ਉਹ ਵੀ ਅਸੀਂ ਨੇ ਆਖੀ ਜਿਹੜਾ ਉਹਨਾਂ ਨੂੰ ਵੀ ਟੈਕ ਦਿੱਤਾ ਹੈਗਾ ਜਿਹੜਾ ਉਹ ਹਾਦਸਾ ਹੋ ਗਿਆ ਸੀ ਆ ਪ੍ਰਮਾਤਮਾ ਬਰੋਜ ਜੀ ਉਹਨਾਂ ਨੂੰ ਕੋਈ ਦੁੱਖ ਦੀ ਘੜੀ ਦੇ ਵਿੱਚ ਸਰਕਾਰ ਖੜੀ ਆ ਉਹਨਾਂ ਦੇ ਬੱਚਿਆਂ ਨੂੰ ਅੱਗੇ ਵਧਣ ਵਾਸਤੇ ਪੜਾਈ ਵਾਸਤੇ ਜਾਂ ਉਹਨਾਂ ਦਾ ਕੋਈ ਹੈਲਪ ਕਰਨ ਵਾਸਤੇ ਇਹ ਜਿਹੜੇ ਕិច្ਕਾਜ ਬੰਡੇ ਬੈਨੇ ਜੀ ਐਮਐਲ ਸਾਹਿਬ ਨੂੰ ਬੁਲਾਇਆ ਗਿਆ ਸੀਗਾ ਆਪਣੇ ਸਮਾਣੇ ਹਲਕੇ ਦੇ ਵਿੱਚ ਜਿਹੜੇ ਸਾਡੇ ਇਸ ਮਾਰਕੀਟ ਕਮੇਟੀ ਦੇ ਅੰਡਰ ਆਉਂਦੇ ਨੇ ਪਿੰਡਾਂ ਉਹਨਾਂ ਦੇ ਵਿੱਚ ਜਿਵੇਂ ਥਰੈਸ਼ਰ ਹਾਸਾ ਜਾਂ ਖੇਤ ਦੇ ਵਿੱਚ ਕੋਈ ਹਾਸਾ ਵਾਪਰ ਜਾਂਦਾ ਤਾਂ ਮਾਨ ਸਰਕਾਰ ਵੱਲੋਂ 3 ਲੱਖ ਰੁਪਈਆ ਜਿਹੜਾ ਪਰ ਵਿਅਕਤੀ ਜਿਹੜੇ ਦਾ ਕੋਈ ਐਕਸੀਡੈਂਟ ਹੋ ਗਿਆ ਬਜਾਰੇ ਨਾਲ ਕੋਈ ਘਟਨਾ ਵਾਪਰ ਗਈ ਉਹਨੂੰ ਦਿੱਤਾ ਜਾਂਦਾ ਸਾਡੇ ਲਵੇ ਦੋ ਇਹੋ ਜਿਹੇ ਕੇਸ ਵੀ ਜਿਹੜੇ ਬਾਹਲੇ ਪੁਰਾਣੇ ਸੀਗੇ ਜਿਨ੍ਹਾਂ ਦੀ ਅਸੀਂ ਪੈਰਵਾਹੀ ਕਰਕੇ ਉੱਪਰੋਂ ਦੁਆਰ ਤੋਂ ਲਿਆ ਕੇ ਅਸੀਂ ਉਹਨਾਂ ਦੀ ਮਦਦ ਹੈ ਜਿਹੜੀ ਉਹ ਸਰਕਾਰ ਨੇ ਕੀਤੀ ਹੈਗੀ ਹੈ ਜਿਹਦੇ ਵਿੱਚ ਹੁਣ ਜਿਵੇਂ ਜਗਰ ਸਿੰਘ ਸੀਗਾ ਉਹਦਾ ਇੱਕ ਗੁੱਠਾ ਜਿਹੜਾ ਉਹ ਵੱਡ ਗਿਆ ਸੀਗਾ ਉਹਨੂੰ 12000 ਰੁਪਇਆ ਜਿਹੜੇ ਰਾਜਵੀਰ ਪੌਰ ਆ ਉਹਦਾ ਪਤੀ ਹੈ ਜਿਹੜਾ ਸੰਦੀਪ ਸਿੰਘ ਉਹਨੂੰ 2 ਲੱਖ ਰੁਪਇਆ ਇਹ ਜਿਹੜਾ ਕੇਸ ਦੀ ਬਹੁਤ ਗੂੰਜਲਦਾਰ ਹੋਇਆ ਹੋਇਆ ਸੀਗਾ ਪਿਛਲੇ ਸਮੇਂ ਤੋਂ ਬਹੁਤ ਸਮਿਆਂ ਤੋਂ ਕਈ ਸਾਲਾਂ ਤੋਂ ਲਟਕ ਰਿਹਾ ਸੀਗਾ ਜਿਹੜਾ ਉਹ ਐਮਐਲ ਸਾਹਿਬ ਦੀ ਕਿਰਪਾ ਨਾਲ ਉਹ ਪੂਰ ਚੜਿਆ ਹੈਗਾ ਇਹ ਆਪਣਾ ਸੰਨਾ ਦਾ ਕੇਸ ਸੀਗਾ ਇੱਕ ਸਾਡੇ ਕੋਲੇ ਸੰਦੀਪ ਕੌਰ ਆਪਣਾ ਸੰਦੀਪ ਕੌਰ ਤੇ ਉਹਨਾਂ ਦੇ ਪਤੀ ਦਾ ਨਾਮ ਵੀ ਸੰਦੀਪ ਸਿੰਘ ਹੈ ਉਹਨਾਂ ਦੀ ਜਿਹੜੀ ਡੈਥ ਹੈ ਉਹ ਇੱਕ ਅੱਗ ਦੇ ਕਾਰਨ ਖੇਤ ਦੇ ਵਿੱਚ ਵਾਪਰ ਗਈ ਸੀ ਪ੍ਰੈਸਰ ਚੱਲ ਰਹੇ ਸੀ ਪ੍ਰੈਸਰ ਨੂੰ ਆ ਕੇ ਲੱਗਣ ਕਰੀ YouTube ਨਾਲ ਵੀ ਬੈਠੇ ਹੋ ਉਹਨੂੰ ਜਿਹੜਾ ਕੇਸ ਨੂੰ ਆ ਉਹਨੂੰ 3 ਲੱਖ ਰੁਪਈਆ ਇੱਕ ਉਹਦੀ ਬੱਚੀ ਹੈ 1.5 ਲੱਖ ਉਹਨੂੰ ਤੇ 1.5 ਲੱਖ ਦੀ ਮਾਤਾ ਨੇ ਉਹ ਆਜੋ ਮਾਨ ਰਿਚਾ ਕੇ ਦਿੱਤਾ ਗਿਆ ਇੱਕ ਚਿੱਟ ਪੁਰਾਣਾ ਹੋਰ ਸੀਗਾ 2 ਲੱਖ ਦਾ ਜਿਹੜਾ ਇੱਥੇ ਪ੍ਰਵਾਸੀ ਜਿਹੜਾ ਸਾਡਾ ਭਰਾ ਇੱਥੇ ਟਰਾਲੀ ਲਾਹੁੰਦਾ ਟਰਾਲੀ ਦੇ ਵਿੱਚ ਆ ਗਿਆ ਸੀਗਾ ਉਹਦੀ ਡੈਥ ਹੋ ਗਈ ਸੀ ਮੰਡੀ ਦੇ ਵਿੱਚ ਉਹਦਾ ਜਿਹੜਾ ਕੇਸ ਹੈ ਉਹ ਵੀ ਅਸੀਂ ਨਹੀਂ ਆਖੀ ਜਿਹੜਾ ਉਹਨਾਂ ਨੂੰ ਵੀ ਚੈੱਕ ਦਿੱਤਾ ਹੈਗਾ ਤਕਰੀਬਨ ਤਕਰੀਬਨ 712000 ਦੇ ਜਿਹੜੇ ਚੈੱਕ ਨੂੰ ਅੱਜ ਅਸੀਂ ਇੱਥੇ ਭੰਡਾਉਗੇ ਜਿਹੜਾ ਨੂੰ ਹਾਦਸਾ ਹੋ ਗਿਆ ਸੀ ਆ ਪਰਮਾਤਮਾ ਬਰੋ ਜਿਨ੍ਹਾਂ ਨੂੰ ਕੋਈ ਦੁੱਖ ਦੀ ਘੜੀ ਦੇ ਵਿੱਚ ਸਰਕਾਰ ਖੜੀ ਆ ਉਹਨਾਂ ਦੇ ਬੱਚਿਆਂ ਨੂੰ ਅੱਗੇ ਵਧਣ ਵਾਸਤੇ ਪੜਾਈ ਵਾਸਤੇ ਜਾਂ ਉਹਨਾਂ ਦਾ ਕੋਈ ਹੈਲਪ ਕਰਨ ਦਾ ਸਾਧਨ ਕੋਈ ਪੈਂਡਿੰਗ ਕੇਸ ਤਾਂ ਨਹੀਂ ਅਜੀ ਸਰ ਚਾਰ ਪੰਜ ਪੈਂ ਜਿਹੜੇ ਕੇਸ ਨੇ ਹੋਰ ਸਾਡੇ ਕੋਲੇ ਨਵੇਂ ਨੇ ਆਲਰੇਡੀ ਉਹ ਅਸੀਂ ਚਲਾਇਨ ਤਕਰੀਬਨ ਤਕਰੀਬਨ ਮੈਨੂੰ ਲੱਗਦਾ ਕਾਫੀ ਕੇਸ ਅਸੀਂ ਨਿਬੇੜ ਚੁੱਕੇ ਆ ਹਾਂ ਟਕੋ ਦਾ ਅਮਾਉਂਟ ਜਾਰੀ ਹੋ ਗਈ ਆਮੀ ਨੇ ਚ ਅਸੀਂ ਉਹ ਵੀ ساری ਅਮਾਉਂਟ ਆ ਜਿਹੜੀ ਰੈਡੀ ਹੋ ਗਈ ਬੱਸ ਹਾਂ